ਅੱਜ ਐਕਟਰ ਕਿੱਦਾਂ ਅੱਜ ਜਗਰਾਉਂ ਪਹੁੰਚੇਓ ਜਗਰਾਉਂ ਦੇ ਵਿੱਚ ਬੜਾ ਵੱਡਾ ਸੰਜੋਗ ਮਿਲਿਆ ਲੋਕਾਂ ਦਾ ਜੈਨ ਸਮਾਜ ਦਾ ਵੀ ਮਿਲਿਆ ਤਾਂ ਕੀ ਕਹਿਣਾ ਦਵਾਂ ਕਿ ਕਿਹੜਾ ਕਿਹੜਾ ਦੌਰਾ ਰੋ ਅੱਜ ਦਾ ਸਭ ਤੋਂ ਪਹਿਲਾਂ ਮੈਂ Swami ਸਰੂਪਾਨੰਦ ਰੂਪਚੰਦ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸਿਰ ਝੁਕਾ ਕੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਜੈਨ ਸਮਾਜ ਔਰ ਮੇਰੀ ਵੱਡੀ ਭੈਣ ਮਾਨੂ ਕੇ ਜੋ ਇੱਥੇ ਦੇ ਵਿਦਾਇਕ ਨੇ ਔਰ ਸਾਡੇ ਮੋਰ ਸਾਹਿਬ ਜੋ ਸਾਡੇ ਦਿਯਾਤੀ ਦੇ ਪ੍ਰਧਾਨ ਨੇ ਪਰ ਸਾਰੇ ਆਮ ਆਦਮੀ ਪਾਰਟੀ ਦੇ ਸਾਡੇ ਜਗਰਾਉਂ ਦੇ ਵੀ ਪ੍ਰਧਾਨ ਸਰਵਨ ਵੀ ਬੈਠੇ ਆ ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਵੀ ਵਲੰਟੀਅਰ ਸਾਥੀ ਤੇ ਸਾਰੇ ਜਗਰਾਉਂ ਦੇ ਸਰਪ੍ਰਸਤ ਸਾਥੀ اور ਜਗਰਾਉਂ ਦੇ ਵਾਸੀ ਸਾਰੇ ਮੈਨੂੰ ਇੱਥੇ ਆ ਕੇ ਇਸ ਗੱਲ ਦਾ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਕਿ ਮੇਰੀ ਭੈਣ ਦੀ ਗਵਾਹੀ ਦੇ ਵਿੱਚ ਅੱਜ ਸਾਰਾ ਜੋ ਜਗਰਾਉਂ ਸ਼ਹਿਰਾਂ ਉਹ ਮੈਨੂੰ ਅਸ਼ੀਰਵਾਦ ਦੇਣ ਲਈ ਇੱਥੇ ਇਕੱਠਾ ਹੋਇਆ ਵਾ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਸਕੂਟਰਾਂ ਦੇ ਉੱਤੇ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਔਰ ਸਾਰੇ ਦਿਹਾਤੀ ਏਰੀਏ ਦੇ ਵਿੱਚੋਂ ਵੀ ਆਏ ਹੋਏ ਵਕ-ਵਕ ਮੇਰੇ ਹਲਕੇ ਦੇ ਲੋਕ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਪਿਛਲੇ ਸਮਿਆਂ ਤੋਂ ਦੇਖਦੇ ਆ ਰਹੇ ਹੋ ਤੁਸੀਂ 10 ਸਾਲ ਆਪਣੇ ਮਤ ਦਾ ਦਾਨ ਜਿਹੜੇ ਲੋਕਾਂ ਨੂੰ ਦਿੱਤਾ ਉਹਨੇ 10 ਸਾਲਾਂ ਚ ਤੁਹਾਡੇ ਪ੍ਰਤੀ ਜਾਂ ਤੁਹਾਡੇ ਸ਼ਹਿਰ ਦੇ ਪ੍ਰਤੀ ਕੀ ਕੀਤਾ ਉਹਦੇ ਤੁਸੀਂ ਆਪ ਜਾਨੂਓ ਕਿਸੇ ਦੀ ਨਿੰਦਿਆ ਨਹੀਂ ਕਰਨੀ ਪਰ ਲੋਕਾਂ ਨੂੰ ਪਤਾ ਹੁੰਦਾ ਅੱਜ ਕੱਲ ਦਾ ਜਿਹੜਾ ਨੌਜਵਾਨ ਪੀੜ੍ਹੀ ਆ ਉਹਨੂੰ ਸਾਰੇ ਸਿਸਟਮ ਦਾ ਪਤਾ ਵਾ ਵੀ ਕਿਹੜਾ ਬੰਦਾ ਸਾਡੇ ਕੰਮ ਆ ਰਿਹਾ ਕਿਹੜੀ ਸਰਕਾਰ ਸਾਡਾ ਕੰਮ ਕਰ ਰਹੀ ਆ ਇਸ ਕਰਕੇ ਮੈਂ ਜ਼ਿਆਦਾ ਨਹੀਂ ਸਮਾ ਲੈਣਾ ਤੁਹਾਡਾ ਕਿਉਂਕਿ ਅੱਗੇ ਨਾਨਕ ਸਰ ਵੀ ਹਾਜ਼ਰੀ ਲਵਾਉਣੀ ਆ ਮਹਾਰਾਜ ਤੋਂ ਤਸ਼ੀਰਵਾ ਲੈਣਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਵਿਸ਼ਵਾਸ ਦਿਵਾਉਣਾ ਇਸ ਪੋਤਰ ਸਥਾਨ ਤੇ ਬੈਠ ਕੇ ਕਿ ਹਲਕਾ ਲੁਧਿਆਣਾ ਲੋਕ ਸਭਾ ਦਾ ਕੋਈ ਵੀ ਬੰਦਾ ਆਪਣੇ ਆਪ ਨੂੰ ਹਰ ਬੰਦਾ ਪੱਪੀ ਗਣੂਗਾ ਸ਼ੋਕ ਪ੍ਰਾਸ਼ਰ ਪੱਪੀ ਗਣੂਗਾ ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਦਾ ਕਰਦਾ ਔਰ ਇਹ ਨਹੀਂ ਹੈਗਾ ਤੁਹਾਡੇ ਮਤਦਾਦਾਨ ਲੈ ਕੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਪੌਣੇ 5 ਸਾਲ ਬਾਅਦ ਫੇਰ ਆ ਕੇ ਲੋਕ ਅੱਜ ਹੱਥ ਜੋੜਨ ਲਈ ਪੋਨੇ 5 ਸਾਲ ਕਿਸੇ ਦਾ ਫੋਨ ਨਹੀਂ ਚੱਕਿਆ ਅੱਜ ਜਾ ਕੇ ਜਦੋਂ ਦੇਖਿਆ ਵੀ ਲੋਕਾਂ ਨੇ ਜਿਹਦੇ ਵਿੱਚੋਂ ਅਸੀਂ ਬਣ ਕੇ ਗਏ ਸੀ 10 ਸਾਲ ਲੋਕਾਂ ਨੇ ਬਣਾਇਆ ਸੀ ਜਿਹਦਾ ਨਾਮ ਲੈ ਕੇ ਬਣੇ ਸੀਗੇ ਅੱਜ ਉਹ ਭਾਜਪਾ ਦੇ ਜਾ ਕੇ ਝੋਲੀ 'ਚ ਬਹਿ ਕੇ ਜਿਨ੍ਹਾਂ ਨੇ ਹਰੀ ਕ੍ਰਾਂਤੀ ਲਿਆਂਦੀ ਔਰ ਅੰਨਦਾਤਾ ਬਣ ਕੇ ਪੂਰੇ ਦੇਸ਼ ਦਾ ਢਿੱਡ ਭਰਿਆ ਅੱਜ ਉਹਨਾਂ ਨੂੰ ਕਿੱਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਪਰ ਇਹ ਅੱਜ ਮੈਂ ਭਾਜਪਾ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਦੱਸਣਾ ਚਾਹਨਾ ਔਰ ਕਾਂਗਰਸ ਸਰਕਾਰ ਨੂੰ ਜਿਹੜਾ ਤੁਹਾਡਾ ਏ ਤੇ ਬੀ ਟੀਮ ਬਣ ਕੇ ਤੁਸੀਂ ਭਾਜਪਾ ਤੇ ਕਾਂਗਰਸ ਕੰਮ ਕਰ ਰਹੇ ਹੋ ਪੰਜਾਬ ਦਾ ਕਿਸਾਨ ਕਦੇ ਤੁਹਾਨੂੰ ਮਾਫ਼ ਨਹੀਂ ਕਰ ਸਕਦਾ ਤੁਹਾਡੀ ਐਂਟਰੀ ਨਹੀਂ ਹੋ ਰਹੀ ਅੱਜ ਭਾਜਪਾ ਵਾਲਿਆਂ ਦੀ ਕਿਉਂਕਿ ਤੁਸੀਂ ਸਾਡਾ 22 ਸਾਲ ਦਾ 700 ਕਿਸਾਨ ਪਹਿਲਾਂ ਸ਼ਹੀਦ ਕੀਤਾ ਔਰ ਅੱਜ 22 ਸਾਲ ਦਾ ਜਵਾਨ ਸਾਡਾ ਇੱਕ ਹੋਰ ਸ਼ਹੀਦ ਕਰਤਾ ਤੁਹਾਨੂੰ ਪੰਜਾਬੀਆਂ ਨੇ ਕਦੇ maaf ਨਹੀਂ ਕਰਨਾ ਪੰਜਾਬੀ ਹਮੇਸ਼ਾ ਤੁਹਾਡਾ ਢਿੱਡ ਭਰਦੇ ਰਹੇ ਅੰਨ ਦਾਤਾ ਬਣ ਕੇ ਇਸ ਕਰਕੇ ਆ ਲੋਕ ਸਭਾ ਦੇ ਵਿੱਚ ਕੋਈ ਆ ਤੁਹਾਡੇ ਕੋ ਮੌਕਾ ਇੱਕ ਸਾਡੇ ਸੁਪਰੀਮੋ ਅਰਵਿੰਦ ਕੇ ਦੀਵਾਲਨਾ ਜੋ ਕੇਂਦਰ ਦੀ ਸਰਕਾਰ ਧੱਕਾ ਕਰ ਰਹੀ ਆ ਉਹ ਵੀ ਤੁਸੀਂ ਜਾਣੂ ਹੋ ਇਕੋ ਇੱਕ ਬੰਦਾ ਸੀਗਾ ਜਿਹੜਾ ਜਾ ਕੇ ਮੋਦੀ ਦੀ ਕੁਰਸੀ ਨੂੰ ਹਿਲਾ ਸਕਦਾ ਸੀਗਾ ਇਹਨਾਂ ਨੇ ਦੇਖਿਆ ਵੀ ਉਹਦੇ ਨਾਲ ਵੀ ਤਾਨਾਸ਼ਾਹੀ ਕਰਕੇ ਅੱਜ ਉਹਨੂੰ ਵੀ ਜੇਲ੍ਹ ਚ ਬੰਦ ਕੀਤਾ ਇਹਨਾਂ ਦਾ ਹੁਣ ਜਵਾਬ ਕੋਈ ਗੱਲ ਨਾ ਦੇ ਸਕਦੇ ਹੋ ਪੰਜਾਬ ਦੇ ਲੋਕੋ ਪੰਜਾਬੀਓ ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ ਜੀਨੇ 2 ਸਾਲਾਂ ਚ ਪੰਜਾਬ ਨੂੰ ਰੰਗਲਾ ਪੰਜਾਬ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਇਹ ਮਿਸ਼ਨ ਬਣਾ ਕੇ ਚੱਲ ਰਿਹਾ 2 ਸਾਲ ਹੋ ਗਏ ਅੱਜ ਕੋ ਇੱਕ ਜਵਾਬ ਆ ਜਿਹੜਾ ਜੇਲ੍ਹ ਦਾ ਜਵਾਬ ਆ ਉਹ ਆਪਣੀ ਵੋਟ ਨਾ ਦੇ ਸਕਦੇ ਹੋ ਤੁਸੀਂ ਤਾਨਾਸ਼ਾਹੀ ਦਾ ਜਵਾਬ ਵੀ ਵੋਟ ਨਾ ਦੇ ਸਕਦੇ ਔਰ ਕਿਸਾਨਾਂ ਦੇ ਧੱਕੇ ਦਾ ਜਵਾਬ ਵੀ ਤੁਸੀਂ ਆਪਣੀ ਵੋਟ ਨਾ ਦੇ ਸਕਦੇ ਹੋ ਮੈਂ ਤੁਹਾਡਾ ਜਗਰੌਂ ਵਾਸੀਆਂ ਦਾ ਸਾਰਿਆਂ ਦਾ ਦਿਲ ਦੀ ਕਰਾਈਆਂ ਤੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ ਸਾਰੇ ਜਗਰੌਂ ਸਹਿਕੀ ਦੇਵੋਗੇ ਜੀ ਜੇ ਤੱਕੀ ਨਹੀਂ ਹੋਈ ਹੈ ਤਾਂ ਕੋਈ ਦੇਖੋ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਸੀ ਪਾਰਟੀ ਨੇ ਮੇਰੀਆਂ ਸੇਵਾ ਹੀ ਦੇਖਦੇ ਹੋਏ ਅੱਜ ਮੈਨੂੰ ਲੁਧਿਆਣਾ ਲੋਕ ਸਭਾ ਦਾ ਜ਼ਿੰਮੇਵਾਰੀ ਚਕਾਈ ਹੈ ਔਰ ਮੇਰੀ ਸੇਵਾ ਲਈਆ ਮੇਰੇ ਲਈ ਲੁਧਿਆਣਾ ਵੀ ਉਹੀ ਜਗਰਾਂਉ ਵੀ ਉਹੀ ਪੰਜਾਬ ਨੂੰ ਰੰਗਲਾ ਬਣਾਉਣ ਲਈ ਜਗਰਾਂਉ ਵੀ ਵਿੱਚ ਆਉਂਦਾ ਲੁਧਿਆਣਾ ਵੀ ਵਿੱਚ ਆਉਂਦਾ ਔਰ ਜਗਰਾਂਉ ਵਾਲਿਆਂ ਨੂੰ ਮੈਂ ਖਾਸ ਕਰਕੇ ਕਹਿ ਦਿੰਨਾ ਇਹ ਵੀ ਇਤਿਹਾਸਕ ਧਰਤੀ ਆ ਇੱਥੇ ਵੀ ਨਾਨਕ ਸਾਰ ਲਾਲਾ ਲਾਇ ਪਤਰਾਏ ਔਰ ਬੜੇ ਬੜੇ ਯੋਧਿਆ ਨੇ ਇਸ ਧਰਤੀ ਦੇ ਜਨਮ ਲਿਆ ਕਦੇ ਇਹਨੂੰ ਇਸ ਧਰਤੀ ਨੂੰ ਪੱਪੀ ਪ੍ਰੈਸ਼ਰ ਪਿੱਠ ਨਹੀਂ ਦਿਖਾਊਗਾ ਹਮੇਸ਼ਾ ਚੜ੍ਹਦੀ ਕਲਾ ਲਈ ਔਰ ਇਹਦਾ ਤਰੱਕੀ ਲਈ ਔਰ ਇਹਨੂੰ ਵਿਕਾਸ ਲਈ 24 ਘੰਟੇ ਹਾਜ਼ਰ ਹੋਊਗਾ ਅਗਰ ਸੇਵਾਦਾਰ ਬਣਾਉਂਦਾ। ਪਿੰਡਾਂ ਵਿੱਚ ਸਰ ਜੀ ਵੋਟ ਮੰਗਣ ਜਾਓਗੇ ਕੀ ਤੁਹਾਡਾ ਹੈਗਾ ਵਿਜ਼ਨ ਕੀ ਤੁਸੀਂ ਕਹੋਗੇ ਜਾ ਕੇ ਕੀ ਕੀ ਕੰਮ ਕੀਤੇ ਜਗੇ। ਦੇਖੋ ਜੱਜ ਕੀ ਕਰੋਗੇ ਅਗੇ ਦਾ? 2 ਸਾਲਾਂ ਚ ਮੈਂ ਜੇ ਆਪਣੇ ਹਲਕੇ ਦੀ ਗੱਲ ਕਰਾਂ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਸੀਗਾ। ਜੀ। 2 ਸਾਲਾਂ ਦੇ ਅੰਦਰ ਮੈਂ 18 ਕਰੋੜ ਰੁਪਇਆ ਆਪਣੇ ਹਲਕੇ ਚ ਲਾਇਆ। ਜੀ। ਔਰ ਸਾਰੇ ਹਲਕਿਆਂ ਦੇ ਵਿੱਚ ਲੁਧਿਆਣੇ ਦੇ ਕਿੱਤੇ ਵੀ ਕੋਈ ਕਮੀ ਨਹੀਂ ਛੱਡੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਇੱਕ ਕਹਿਣਾ ਸਾਨੂੰ ਭੈਣ ਮਾਨੂ ਕੋਈ ਵੀ ਬੈਠੀ ਆ। ਵੀ ਵਾਦਾ ਉਹ ਕਰਿਓ ਜਿਹੜਾ ਪੂਰਾ ਕਰਨਾ। ਜੀ। ਪਹਿਲੇ ਆ ਤਰ੍ਹਾਂ ਇਹ ਨਹੀਂ ਗਾ ਵੀ ਵਾਦਾ ਕਰ ਲਓ ਤੇ ਪੌਣੇ 5 ਸਾਲ ਟੈਲੀਫੋਨ ਨਾਲ ਕਿਸੇ ਦਾ ਚੱਕੋ ਤੇ ਪੌਣੇ 5 ਸਾਲ ਬਾਅਦ ਢਾਈ ਮਹੀਨੇ ਬਾਅਦ ਆ ਕੇ ਫੇਰ ਲੋਕਾਂ ਦੇ ਪੈਰ ਗੋਡੇ ਫੜਨ ਲੱਗ ਪਏ। ਉਹ ਤਾਂ ਜਨਤਾ ਨੂੰ ਦੱਸ ਹੀ ਦੇਣਾ ਜੀ ਹੁਣ ਜਿਹੜੇ 5 ਸਾਲ ਹਲਕੇ ਨੇ ਨਹੀਂ ਬੜੇ ਉਹਨਾਂ ਨੂੰ ਜਵਾਬ ਜਨਤਾ ਦੇਣਾ ਜਾਣਦੀ ਹੈ। ਅਸੀਂ ਮੈਂ ਇੱਕ ਤੁਹਾਨੂੰ ਦੱਸਦਾ ਥੋੜੀ ਜੀ ਬਸ ਇਸ ਗੱਲ ਦਾ ਜਵਾਬ ਦੇ ਕੇ ਫਿਰ ਭੈਣ ਮਾਨੂੰ ਕੇ ਦੱਸੂਗੀ ਬੜੇ ਵਿਸਤਾਰ ਨਾਲ ਮੈਂ ਇੱਕੋ ਇੱਕ ਗੱਲ ਕਰਨੀ ਚਾਹਨਾ ਵਾਂ ਕਿ ਪ੍ਰਾਸ਼ਰ ਫੈਮਲੀ ਜਿਹਦੇ ਵਿੱਚੋਂ ਮੈਂ ਆਉਨਾ ਵਾਂ ਮੇਰਾ ਵੱਡਾ ਭਾਈ ਸ਼ਹੀਦ ਡਾਕਟਰ ਸਤਪਾਲ ਪ੍ਰਾਸ਼ਰ ਉਹ ਵੀ ਲੁਧਿਆਣੇ ਦੀ ਬਤੌਰ ਐਮ ਐਲ ਏ ਸੇਵਾ ਕਰਦਾ ਹੋਇਆ ਪੰਜਾਬ ਦੇ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਇਆ ਉਹ ਅਸੀਂ ਉਸ ਪਰਿਵਾਰ ਦੇ ਵਾਰਸਾਂ ਜਿਨ੍ਹਾਂ ਨੇ ਕਦੇ ਦੇਸ਼ ਨੂੰ ਨਾ ਆਪਣੇ ਸ਼ਹਿਰ ਨੂੰ ਨਾ ਆਪਣੇ ਇਲਾਕੇ ਨੂੰ ਪਿੱਠ ਨਹੀਂ ਦਿਖਾਈ ਮੈਨੂੰ ਅਗਰ ਤੁਸੀਂ ਲੋਕ ਸਭਾ ਦਾ ਸੇਵਾਦਾਰ ਬਣਾ ਕੇ ਭੇਜੋਗੇ ਤੁਹਾਡੇ ਜਗਰਾਉ ਲੁਧਿਆਣਾ ਮੁੱਲਾਪੁਰ ਸਾਰੇ ਲੁਧਿਆਣਾ ਲੋਕ ਸਭਾ ਦੀ ਆਵਾਜ਼ ਉੱਥੇ ਤੁਹਾਨੂੰ ਲੋਕ ਸਭਾ ਤੋਂ ਜਗਰਾਉ ਤੱਕ ਸੁਣੂਗੀ ਬਹੁਤ ਬਹੁਤ ਧੰਨਵਾਦ ਜੀ ਜਿਹੜੀ ਜਗਰਾਉ ਦੀ ਤਰੱਕੀ ਦੀ ਗੱਡੀ ਆ ਥੋੜੀ ਤੋੜੀ ਆ ਹੁਣ ਜੇ ਸਪੀਡ ਕਿਵੇਂ ਫੜਾਓਗੇ ਤੁਸੀਂ ਲੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਸਵਾਮੀ ਰੂਪ ਚੰਦ ਜਨਜੀਤ ਸ਼ਰਨ ਦੇ ਵਿੱਚ ਬੈਠੀ ਆ ਪੂਰੀ ਕਮੇਟੀ ਦਾ ਧੰਨਵਾਦ ਕਰਦੀ ਹਾਂ ਤੇ ਪੱਪੀ ਪ੍ਰਸ਼ਾਸਨ ਸਾਡੇ ਕੈਂਡੀਡੇਟਸ ਹਨ ਇਹਨਾਂ ਨੂੰ ਜੀ ਆਇਆਂ ਕਹਦੀਆਂ ਤੇ ਮੈਂ ਆਸ ਰੱਖਦੀ ਹਾਂ ਕਿ ਇਹ ਜਿਵੇਂ ਸਾਡੇ ਜਗਰਾਉਂ ਦੇ ਵਿੱਚ ਪਹਿਲਾਂ ਹੁੰਦਾ ਆਇਆ ਅਸੀਂ ਦਰਕਨਾਰ ਕੀਤੇ ਹੁੰਦੇ ਸੀ ਕੰਨੀ ਦਾ ਕਿਨਾਰਾ ਹਮੇਸ਼ਾ ਸੁੱਕਾ ਹੀ ਰਹਿ ਜਾਂਦਾ ਜਗਰਾਉਂ ਲੋਕ ਸਭਾ ਦਾ ਹਲਕਾ ਐਂਡ ਤੇ ਔਨ ਕਰਕੇ ਇੱਥੇ ਵਾਦੇ ਤਾਂ ਹਰ ਮੱਲੇ ਹਰ ਗਲੀ ਹਰ ਸੜਕ 'ਚ ਇੱਕ ਇੱਕ ਕਰੋੜ ਦੇ ਹੋ ਕੇ ਗਏ ਸੀ ਪਰ ਮੈਨੂੰ ਲੱਗਦਾ ਵੀ ਲੱਖ ਵੀ ਨਹੀਂ ਮਿਲਿਆ ਅੱਜ ਮੈਂ ਮੈਂ ਜੇ ਪਿਛਲੀਆਂ ਚਲੋ ਪਾਰਟੀ ਵਾਜੀ ਤੇ ਤਾਂ ਕੀ ਗੱਲ ਕਰਨੀ ਆ ਜੇ ਮੈਂ ਗੱਲ ਕਰਾਂ ਜਿਹੜੇ ਪਹਿਲੇ ਸਾਡੇ ਇੱਥੋਂ ਦੇ ਕੈਂਡੀਡੇਟ ਸਾਹਿਬ ਐਮਪੀ ਬਣ ਕੇ ਗਏ ਆ ਮੇਰੇ ਖਿਆਲ ਚ ਪੂਰੀ ਜਗਰਾਉਂ ਦੇ ਵਿੱਚ ਕਿ ਪੂਰੇ ਲੁਧਿਆਣੇ ਦੇ ਵਿੱਚ ਕਿਸੇ ਕੋਲੇ ਉਹਨਾਂ ਦਾ ਪਰਸਨਲ ਨੰਬਰ ਵੀ ਹੈ ਸੀ ਤੇ ਉਹ ਆਪਣੇ ਹਮੇਸ਼ਾ ਪੀਏ ਨਾਲ ਹੀ ਗੱਲ ਕਰਦੇ ਸੀ ਪੀਏ ਜਿਹੜੇ ਨਾਲ ਕਰਦਾ ਸੀ ਚੱਕਦਾ ਸੀ ਪਰ ਆ ਬੈਠਾ ਮੇਰਾ ਭਰਾ ਪੱਪੀ ਇਸ ਗੱਲ ਦਾ ਮੈਂ ਵਾਦਾ ਕਰਕੇ ਦੱਸਦੀ ਆ ਜਿਸ ਤਰ੍ਹਾਂ ਮੈਂ ਆਪਣੇ ਹਲਕੇ ਦੇ ਵਿੱਚ 24 ਘੰਟੇ ਅਵੇਲੇਬਿਲਟੀ ਲੋਕਾਂ ਲਈ ਖੜੀ ਗਿਆ ਉਸ ਤਰ੍ਹਾਂ ਮੇਰਾ ਭਰਾ ਵੀ ਖੜੇਗਾ ਕਿਉਂਕਿ ਜਗਰਾਉਣ ਲਈ ਇਹਦੇ ਵਾਸਤੇ ਜਗਰਾਉ ਕੋਈ ਉਪਰਾ ਨਹੀਂ ਸ਼ੁਰੂ ਤੋਂ ਜਗਰਾਉਣ ਦੇ ਨਾਲ ਰਹੇ ਹੋਏ ਆ ਆਂਦੇ ਹੋਏ ਦੱਸ ਰਹੇ ਸੀ ਕਿ ਮੇਰੇ ਏਰੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਜੈਂਸ ਸਮਾਜ ਦੇ ਲੋਕ ਹੈ ਜਿਹੜੇ ਮੇਰੇ ਨਾਲ ਚੱਲਦੇ ਆ ਮੇਰੇ ਪਰਿਵਾਰ ਦਾ ਹੁਣ ਮੈਂ ਗੱਲ ਕਰਨੀ ਚਾਹਨੀ ਆ ਤੁਸੀਂ ਗੱਲ ਪੁੱਛੀ ਵੀ ਕਿਸ ਤਰ੍ਹਾਂ ਡਿਵੈਲਪਮੈਂਟ ਕਿਸ ਤਰ੍ਹਾਂ 100 ਸਾਲ ਤੋਂ ਖੜੇ ਦਾ ਪੜ ਨਹੀਂ ਸੀ ਬਣਿਆ 100 ਸਾਲ ਤੋਂ ਹਰ ਬਾਅਦ ਧਰਨੇ ਲੱਗਦੇ ਸੀ 6 ਮਹੀਨੇ ਬਾਅਦ ਉੱਥੇ ਅੱਜ ਵੀ ਆਪਾਂ ਨਿਕਲਾਂਗੇ ਤਾਂ ਰਸ ਬਹੁਤ ਸੀ ਉਹ ਹੁਣ ਸਰਦਾਰ ਭਗਵੰਦ ਸੇ ਮਾਨਜੀ ਦੀ ਅਗਵਾਈ ਦੇ ਵਿੱਚ ਬਣਿਆ ਉਹ ਪੁਲ ਬਣ ਰਿਹਾ ਅਗਲੀ ਮਾਰਚ ਤੱਕ ਆਪਾਂ ਉਤੋਂ ਲੰਘਣਾ ਸ਼ੁਰੂ ਹੋ ਜਾਾਂਗੇ 4 ਗ੍ਰੈਡ ਜਗਰਾਉਂ ਨੂੰ ਪਾਸ ਹੋਏ ਕਿਦਰਵਿੰਡੀ ਬਣਨਾ ਸ਼ੁਰੂ ਹੋ ਗਿਆ ਕੌਂਕੇ ਪੰਮੀਪੁਰਾ ਤੇ ਉਧਰ ਇੱਕ ਹੋਰ ਹੈ ਫੀਟਰ ਸਤੋਂ ਵੱਡੀ ਸਾਡੀ ਸ਼ਰਧਾ ਸੀ ਨਾਨਕ ਸਾਹਿਬ ਦੀ ਧਰਤੀ ਤੇ ਜਦੋਂ ਵੀ ਵਰਸੀ ਆਉਂਦੀ ਸੀ ਨਾਨਕ ਸਾਹਿਬ ਹਮੇਸ਼ਾ ਲਾਈਟ ਉੱਟ ਜਾਂਦੀ ਸੀ ਕਿਉਂਕਿ ਲੋਡ ਜ਼ਿਆਦਾ ਹੋਣ ਕਰਕੇ ਬਾਬਾ ਮੈਂ ਨਹੀਂ ਕੁਝ ਕੀਤਾ ਬਾਬਾ ਨਾਨ ਸਿੰਘ ਜੀ ਨੇ ਮੇਰੇ ਤੋਂ ਕਰਵਾਇਆ ਸਮਰਪਿਤ ਹੋ ਕੇ ਇੱਕ ਨਵਾਂ ਫੀਡਰ ਅਲੱਗ ਤੋਂ ਆਪਣੇ ਇਸ ਨਾਨਕ ਸਰ ਨੂੰ ਇੱਕ ਨਵਾਂ ਫੀਡਰ ਲੱਗ ਤੋਂ ਸ਼ੇਰਪੁਰ ਕਲਾ ਤੇ ਬਾਬਾ ਨਾਨ ਨਾਨ ਸਿੰਘ ਜੀ ਜਲੰਪੁਰ ਮੀਨੂ ਉੱਥੇ ਦਿੱਤਾ ਇਹ ਸਾਰੀਆਂ ਜਿਹੜੀਆਂ ਇੱਕੋ ਹੀ ਕੰਮ ਰਹਿ ਗਿਆ ਮੇਰਾ ਜਗਰਾਉਂ ਚ ਉਹ ਆਉਣ ਵਾਲੀ ਇਲੈਕਸ਼ਨ ਤੋਂ ਹੁਣ ਇਲੈਕਸ਼ਨ ਤੋਂ ਬਾਅਦ ਉਹ ਵੀ ਹੋ ਜਾਏਗਾ ਕਮਲ ਚੌਂਕ ਤੇ ਪੁਰਾਣੀ ਦਾਣਾ ਮੰਡੀ ਦਾ ਪਾਣੀ ਉਹਦਾ ਪ੍ਰੋਜੈਕਟ ਪਾਸ ਹੋ ਚੁੱਕਿਆ ਹੈ 10 ਕਰੋੜ 68 ਲੱਖ ਦਾ ਪ੍ਰੋਜੈਕਟ ਹੈ ਕੰਮ ਲੰਬਾ ਹੋਣ ਕਰਕੇ ਉਹ ਪਾਈਪ ਲਾਈਨ 14 ਹੁੰਦਾ ਮਤਲਬ ਪਾਸ ਹੁੰਦਾ ਹੁੰਦਾ ਉਹ ਚੋਣ ਜਾਬਤੇ ਦੇ ਪੇਟ ਚੜ ਗਿਆ ਹੁਣ ਚੋਣ ਜਾਬਤਾ ਖਤਮ ਹੋਏਗਾ ਮੇਰਾ ਭਰਾ ਜਦੋਂ MP ਬਣ ਕੇ ਆਏਗਾ ਫਿਰ 10 ਨਹੀਂ ਸਾਨੂੰ 20 ਕਰੋੜ ਮਿਲੇਗਾ ਅਸੀਂ ਕੰਮ ਕਰਾਂਗੇ। ਕੋਈ ਸਵਾਲ ਹੈ ਲਾਲਾ ਜੀ ਦੀ ਇਹ ਧਰਤੀ ਹੈ ਜੀ ਪਰ ਉਸ ਹਿਸਾਬ ਨਾਲ ਇਹਨੂੰ ਕੋਈ ਫੰਡ ਨਹੀਂ ਮਿਲਿਆ ਜਦ ਕਿ ਜੇ ਝੁੱਡੇਗੇ ਦੇਖੇ ਤਾਂ ਬਹੁਤ ترقی ਹੋਈ ਹੈ। ਦੇਖੋ ਮੇਰੀ ਗੱਲ ਸੁਣਾਓ। ਇਹ ਮੇਰਾ ਕਸੂਰ ਨਹੀਂ ਹੈ। ਇਹ ਪੁਰਾਣੇ ਲੀਡਰਾਂ ਦਾ ਕਸੂਰ ਹੈ। ਜਿਨ੍ਹਾਂ ਨੇ ਆਪਦੀ ਧਰਤੀ ਤੇ ਇਹ ਪੁਰਾਣੇ ਜਿਹੜੇ ਇੱਥੋਂ ਦੇ ਵੋਟਰਸ ਸੀਗੇ ਜਿਹੜੇ ਵੋਟ ਲੈ ਕੇ ਜਿੱਤ ਕੇ MLA ਵੀ ਬਣੇ ਤੇ MP ਵੀ ਬਣੇ। ਇਹ ਉਹਨਾਂ ਦਾ ਕਸੂਰ ਹੈ ਕਿਉਂਕਿ ਉਹਨਾਂ ਨੇ ਲਾਲਾ ਲਾਜਪਤਰਾਏ ਨੂੰ ਦੱਸੇ ਨਹੀਂ ਪਾਏ ਬਈ ਲਾਲਾ ਲਾਜਪਤਰਾਏ ਜੀ ਦੇ ਨਾਨਕੇ ਆ ਢੁੱਟੀ ਕੇ ਉਹਨਾਂ ਦਾ ਅਸਲ ਪਿੰਡ ਜੱਦੀ ਪਿੰਡ ਚਗਰਾਉਂ ਆ ਉਹਨਾਂ ਦੀ ਇੱਥੇ ਘਰ ਬੜਿਆ ਹੋਇਆ ਉਹਨਾਂ ਦੀ ਲਾਇਬ੍ਰੇਰੀ ਆ ਉਹਨਾਂ ਦੀਆਂ ਕਿਤਾਬਾਂ ਜਦੋਂ ਮੈਂ 17 ਦੇ ਵਿੱਚ ਐਮਐਲਏ ਬਣੀ ਉਸ ਸਮੇਂ ਤੋਂ ਲੈ ਕੇ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਆ ਹਰ ਵਿਧਾਨ ਸਭਾ ਦੇ ਵਿੱਚ ਮੈਂ ਨਹੀਂ ਕੁਝ ਕਰਨ ਵਾਲੀ ਸੀ ਤਾਂ ਨੂੰ ਮੈਂ ਕੋਈ ਕੁਝ ਨਹੀਂ ਦੇਣ ਵਾਲੀ ਸੀ ਤਾਂ ਸਾਨੂੰ ਦੇ ਕੇ ਗਏ ਆ ਜ਼ਿੰਦਗੀ ਜਿਉਣ ਦਾ ਸਲੀਕਾ ਤੇ ਆਜ਼ਾਦੀ ਪੈਸਾ ਅਸੀਂ ਉਸ ਸਮੇਂ ਤੋਂ ਬਾਅਦ ਜਦ ਪਹਿਲਾ ਤੁਸੀਂ ਦੇਖਿਆ ਹੀ ਹੋਣਾ ਪੱਤਰਕਾਰਾਂ ਨੇ ਸਾਰਾ ਮੇਨ ਜਗਰਾਉ ਖੜਾ ਮੈਂ ਕੋਈ ਝੂਠ ਨਹੀਂ ਬੋਲ ਰਹੀ ਜ਼ਰ-ਜ਼ਰ ਕਰਦੀ ਸੀ ਇਮਾਰਤ ਡਿੱਗਦੀ ਸੀ ਸਾਡੀ ਆਪਣੀ ਸਰਕਾਰ ਆਈ ਤੁਹਾਡੀ ਮਿਹਰਬਾਨੀ ਨਾਲ ਆਈ ਉਸ ਤੋਂ ਬਾਅਦ ਉਹਨਾਂ ਨੇ ਘਰ ਦੇ ਵਿੱਚ ਰੈਨੋਵੇਸ਼ਨ ਹੋਈ ਹਾਂ 100% ਕੰਮ ਅਜੇ ਹੋਣੇ ਬਾਕੀ ਹੈ ਜਿਵੇਂ ਜਿਵੇਂ ਅੱਗੇ-ਅੱਗੇ ਬਤਾਂਗੇ ਆਪਾਂ ਉਹ ਵੀ ਕਰਾਂਗੇ ਪਰ ਜਿਹੜਾ ਤੁਸੀਂ ਕਹਿੰਦੇ ਆ ਵੀ ਢੱਡੀ ਕੇ ਨੂੰ ਮਿਲ ਗਿਆ ਸਾਨੂੰ ਨਹੀਂ ਮਿਲਿਆ ਇਹ ਹੌਲੀ-ਹੌਲੀ ਕਰਕੇ ਆਪਾਂ ਲਾਲਾ ਲਾਜਪਤਰਾਜੀ ਦੇ ਸਦਕਾ ਚਰਨ ਕਮਲ ਸਦਕਾ ਆਪਾਂ ਇਹਨੂੰ ਵੀ ਅੱਗੇ ਲੈ ਕੇ ਜਾਵਾਂਗੇ ਤੇ ਇਹਨ ਜਗਰਾਉ ਨੂੰ ਇੱਕ ਹੈਰੀਟੇਜ ਚ ਡਿਵੈਲਪ ਕਰਾਂਗੇ ਬਹੁਤ ਸਾਲ ਹੋ ਗਏ ਮੈਡਮ ਸਰਕਾਰ ਵੱਲੋਂ ਹੁਣ ਤੱਕ ਕੋਈ ਜਿਆਦਾ ਫੰਡ ਨਹੀਂ ਜਾਈਦਾ ਦੋ ਸਾਲਾਂ ਦੇ ਵਿੱਚ ਤੁਸੀਂ ਤੁਹਾਨੂੰ ਸ਼ਾਇਦ ਪਤਾ ਨਹੀਂ ਲੱਗਿਆ ਸੋਈ ਸਾਹਿਬ ਉਹਨਾਂ ਨੇ ਘਰ ਦੀ ਜਿਹੜੀ ਰਿਪੇਅਰ ਹੋਈ ਉਹ ਪੰਜਾਬ ਸਰਕਾਰ ਵੱਲੋਂ ਆਇਆ ਜਿਹੜਾ ਉਹਨਾਂ ਦੀ ਰਿਪੇਅਰ ਦਾ ਖਰਚਾ ਸਾਰਾ ਚੱਕਿਆ ਗਿਆ ਉਹ ਪੰਜਾਬ ਸਰਕਾਰ ਨੇ ਚੱਕਿਆ ਤੁਹਾਡਾ ਬਹੁਤ ਬਹੁਤ ਧੰਨਵਾਦ